1996 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਜੋ ਸਿੱਖ ਪੰਥ ਦੀ ਰਾਸੀ ਜਮਾਤ ਸੀ ਇਸ ਦਾ ਸਿੱਖ ਸਫਾਂ ਦੇ ਵਿੱਚੋਂ ਆਧਾਰ ਜਿਹੜਾ ਹੈ ਉਹ ਖੁਰਨ ਲੱਗ ਪਿਆ ਬੇਸ਼ੱਕ ਸਰਕਾਰ ਵੀ ਤਿੰਨ ਵਾਰ ਬਣਾਈ ਪਰ ਤਿੰਨ ਵਾਰ ਬਣੀ ਸਰਕਾਰ ਜਿਹੜੀ ਸੀ ਉਹ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰ ਸਕੇ ਜਿਹਦਾ ਨਤੀਜਾ ਨਿਕਲਿਆ ਕਿ ਸਿੱਖ ਪੰਥ ਨੇ ਆਪਣੀ ਰਾਸੀ ਜਮਾਤ ਨੂੰ ਤਲਾਂਜ਼ਲੀ ਦੇ ਦਿੱਤੇ ਛੱਡ ਦਿੱਤਾ ਸ੍ਰੀ ਅਕਾਲ ਤਖਤ ਸਾਹਿਬ ਤੇ ਇਹੋ ਹੀ ਮਨ ਦੇ ਵਿੱਚ ਸੋਚ ਸੀ ਕਿ ਇਹ ਪੰਥ ਦੀ ਜਮਾਤ ਹੈ ਔਰ ਪੰਥ ਤੋਂ ਹੀਣੀ ਹੋ ਗਈ ਹੈ ਇਹਦੇ ਵਿੱਚ ਰਵਾਨਗੀ ਪੈਦਾ ਕਰਨ ਦੀ ਜ਼ਰੂਰਤ ਹੈ ਇਹਦੇ ਚ ਰਵਾਨਗੀ ਲਿਆਉਣ ਦੀ ਜ਼ਰੂਰਤ ਹੈ ਔਰ ਇਹ ਸੋਚ ਕੇ 2 ਦਸੰਬਰ ਨੂੰ ਜੋ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਇਆ ਉਹ ਸ਼੍ਰੋਮਣੀ ਅਕਾਲੀ ਦਲ ਲਈ ਚੌਕੇ ਛੱਕੇ ਮਾਰਨ ਵਾਸਤੇ ਇੱਕ ਬਹੁਤ ਖੂਬਸੂਰਤ ਜਿਹੜੀ ਆ ਉਹ ਪਿਛ ਤਿਆਰ ਕੀਤੀ ਗਈ ਸੀ ਬਿਲਕੁਲ ਉਸੇ ਤਰ੍ਹਾਂ ਜਿਵੇਂ ਆਰਐਸਐਸ ਨੇ ਬੀਜੇਪੀ ਨੂੰ ਪਿਚ ਤਿਆਰ ਕਰਕੇ ਦਿੱਤੇ। ਔਰ ਆਰਐਸਐਸ ਦੀ ਤਿਆਰ ਕੀਤੀ ਪਿਚ ਦੇ ਉਤੇ ਬੀਜੇਪੀ ਹਰ ਸਟੇਟ ਦੇ ਵਿੱਚ ਚੌਕੇ ਛਿੱਕੇ ਲਾ ਰਹੀ ਹੈ। ਸਾਡੇ ਮਨ ਦੇ ਵਿੱਚ ਵੀ ਇਹ ਖਿਆਲ ਸੀ ਕਿ ਐਸੀ ਪਿਚ ਜਿਹੜੀ ਇਹ ਤਿਆਰ ਕਰਦੇ ਹੋ ਪੰਥ ਦੀ ਇਸ ਰਾਸੀ ਜਮਾਤ ਨੂੰ ਔਰ ਇਹ ਵੀ ਜਿਹੜੀ ਹੈ ਪੰਜਾਬ ਦੇ ਵਿੱਚ ਚੌਕੇ ਛਿੱਕੇ ਲਾਵੇ ਔਰ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰੇ। ਪਰ ਉਸ 2 ਦਸੰਬਰ ਦੇ ਹੁਕਮਨਾਮੇ ਨੂੰ ਕੁਝ ਲੀਡਰ ਸਮਝ ਨਹੀਂ ਸਕੇ। ਔਰ ਉਹਨਾਂ ਨੇ ਅਣਜਾਣ ਮਰਿਆਦਾ ਤੋਂ ਬਿਲਕੁਲ ਨਾ ਸਮਝ ਉਹਨਾਂ ਦੀ ਡਿਊਟੀ ਲਾਤੀ ਵੀ ਇਉਂ ਕਰੋ ਕਈਆਂ ਚੁੱਕ ਲੋ ਕਮਰ ਕੱਸੇ ਕੱਸ ਲੋ ਤੇ ਪਿੱਚ ਪਟ ਦਿਓ। ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਨੇ ਚੌਕੇ ਛੱਕੇ ਲਾਉਣ ਵਾਸਤੇ ਤਿਆਰ ਕਰਕੇ ਦਿੱਤੀ ਹੈ ਨਾ ਆਪਣੀ ਰਾਸੀ ਜਮਾਤ ਨੂੰ ਇਹ ਪਿਚ ਪਟ ਦਿਓ ਤੇ ਉਹਨਾਂ ਨੇ ਕੰਈਆਂ ਲੈ ਕੇ ਇਸ ਪਿਚ ਨੂੰ ਪਟਣਾ ਸ਼ੁਰੂ ਕਰ ਦਿੱਤਾ ਔਰ ਵੱਡੇ ਵੱਡੇ ਖੱਡੇ ਪਾ ਦਿੱਤੇ ਇਹ ਮੂਰਖਤਾਨਾ ਕਦਮ ਜਿਹੜਾ ਹੋ ਚੁੱਕਿਆ ਗਿਆ 2 ਦਸੰਬਰ ਦੇ ਹੁਕਮਨਾਮੇ ਤੋਂ ਮੁਨਕਰ ਹੋ ਕੇ ਇਹ ਗਿਆਨੀ ਹਰਪ੍ਰੀਤ ਸਿੰਘ ਦਾ ਹੁਕਮਨਾਮਾ ਜਾਂ ਸਿੰਘ ਸਾਹਿਬ ਗਿਆਨੀ ਰਤਵੀਰ ਸਿੰਘ ਜੀ ਦਾ ਹੁਕਮਨਾਮਾ ਨਹੀਂ ਇਪੰਜ ਸਿੰਘ ਸਹਬਾਨਾਂ ਦਾ ਹੁਕਮ ਸੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹੀ ਹਜ਼ੂਰੀ ਦੇ ਵਿੱਚ ਅਸੀਂ ਇਤਿਹਾਸ ਪੜ੍ਹਦੇ ਹਾਂ ਚਮਕੌਰ ਦੀ ਜੰਗ ਦੇ ਵਿੱਚ ਜਦੋਂ ਸਿੱਖਾਂ ਨੇ ਕਿਹਾ ਮਹਾਰਾਜ ਤੁਸੀਂ ਗੜੀ ਛੱਡ ਕੇ ਚਲੇ ਜਾਓ ਮਹਾਰਾਜ ਕਹਿਣ ਲੱਗੇ ਨਹੀਂ ਅਸੀਂ ਗੜੀ ਛੱਡ ਕੇ ਨਹੀਂ ਜਾਣੀ ਕਹਿਣ ਲੱਗੇ ਮਹਾਰਾਜ ਤੁਸੀਂ ਗੜੀ ਛੱਡ ਕੇ ਚਲੇ ਜਾਓ ਜੇ ਤੁਸੀਂ ਇੱਥੇ ਸ਼ਹੀਦ ਹੋ ਗਏ ਸਾਡੇ ਵਰਗੇ ਲੱਖਾਂ ਸਿੱਖ ਮਿਲ ਕੇ ਤੁਹਾਡੇ ਵਰਗਾ ਗੁਰੂ ਪੈਦਾ ਨਹੀਂ ਕਰ ਸਕਦੇ ਪਰ ਜੇ ਤੁਸੀਂ ਬਾਹਰ ਚਲੇ ਗਏ ਤੇ ਤੁਹਾਡੇ ਵਰਗੇ ਸਤਿਗੁਰੂ ਲੱਖਾਂ ਸਿੱਖ ਪੈਦਾ ਕਰ ਸਕਦੇ ਨੇ ਇਸ ਕਰਕੇ ਤੁਹਾਡਾ ਰਹਿਣਾ ਬਹੁਤ ਜ਼ਰੂਰੀ ਹੈ ਮਹਾਰਾਜ ਨੇ ਫਿਰ ਜਦੋਂ ਕਿਹਾ ਵੀ ਇਤਿਹਾਸ ਕਹੇਗਾ ਆਪਣੇ ਸਿੰਘ ਸ਼ਹੀਦ ਕਰਾ ਲੇ ਪੁੱਤਰ ਸ਼ਹੀਦ ਕਰਾ ਲੇ ਆਪ ਬਚ ਕੇ ਨਿਕਲ ਗਏ ਅਸੀਂ ਬਚ ਕੇ ਨਹੀਂ ਜਾਣਾ ਤੇ ਫਿਰ ਪੰਜ ਸਿੰਘਾਂ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੁਕਮ ਕੀਤਾ ਸੀ ਔਰ ਪਤਾ ਕੀ ਕਿਹਾ ਸੀ ਕਿ ਸਤਿਗੁਰੂ ਜੀ ਅਸੀਂ ਤੇਰੇ ਦਿੱਤੇ ਅਧਿਕਾਰਾਂ ਦੀ ਵਰਤੋਂ ਕਰਦੇ ਹਾਂ ਤੁਸੀਂ ਉਹ ਕਿਹਾ ਕਿ ਪੰਜਾਂ 'ਚ ਤਾਕਤ ਹੋਏਗੀ ਪੰਜਾਂ 'ਚ ਸ਼ਕਤੀ ਹੋਏਗੀ ਪੰਜਾਂ 'ਚ ਗੁਰੂ ਹੋਏਗਾ ਅੱਜ ਅਸੀਂ ਤੁਹਾਡੇ ਦਿੱਤੇ ਅਧਿਕਾਰ ਦੀ ਵਰਤੋਂ ਕਰਦੇ ਹਾਂ ਪੰਜ ਸਿੰਘ ਤੁਹਾਨੂੰ ਆਦੇਸ਼ ਕਰਦੇ ਹਾਂ ਕਿ ਤੁਸੀਂ ਗੜੀ ਛੱਡ ਕੇ ਚਲੇ ਗੋ ਤੇ ਸਤਿਗੁਰੂ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੜੀ ਛੱਡਣ ਦਾ ਨਿਰਣਾ ਜਿਹੜਾ ਸੀ ਉਹ ਕਰ ਲਿਆ ਔਰ ਗੜੀ ਛੱਡ ਦਿੱਤੀ ਸੀ ਇਹ ਪੰਜਾਂ ਦਾ ਫੈਸਲਾ ਸੀ ਔਰ ਪੰਜਾਂ ਦੇ ਫੈਸਲੇ ਤੋਂ ਮੁਨਕਰ ਹੋਣਾ ਗੁਰੂ ਦੇ ਫੈਸਲੇ ਤੋਂ ਮੁਨਕਰ ਹੋਣਾ ਹੈ ਮੈਂ ਤੁਹਾਨੂੰ ਇਤਿਹਾਸ ਦੀ ਇੱਕ ਘਟਨਾ ਇਤਿਹਾਸ ਦੀ ਇੱਕ ਵਰਤੀ ਹੋਈ ਜਿਹੜੀ ਹੈ ਵਾਕਿਆਤ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਨਾ ਜਦੋਂ ਦਿੱਲੀ ਦੇ ਵਿੱਚ ਬਾਬਾ ਰਾਮ ਰਾਏ ਨੇ ਮਿੱਟੀ ਮੁਸਲਮਾਨ ਕੀ ਦੀ ਜਗ੍ਹਾ ਦੇ ਉੱਤੇ ਮਿੱਟੀ ਬਈ ਮਾਨ ਕੀ ਕਹਿ ਦਿੱਤਾ ਸੀ ਤੇ ਧੰਨ ਗੁਰੂ ਹਰ ਰਾਏ ਸਾਹਿਬ ਮਹਾਰਾਜ ਨੇ ਇਹ ਕਿਹਾ ਇਹ ਸਾਡਾ ਪੁੱਤਰ ਨਹੀਂ ਸਾਡਾ ਸਿੱਖ ਨਹੀਂ ਹੈ ਸਾਡੇ ਮੱਥੇ ਨਾਲ ਲੱਗੇ ਕਿਉਂਕਿ ਔਰੰਗਜ਼ੇਬ ਦੀ ਸਭਾ ਦੇ ਵਿੱਚ ਉਹਨੇ ਗੁਰਬਾਣੀ ਦੀ ਪੰਗਤੀ ਦਾ ਇੱਕ ਅੱਖਰ ਜਿਹੜਾ ਸੀ ਉਹ ਬਦਲ ਦਿੱਤਾ ਸੀ ਕਰਾਮਾਤਾਂ ਦਿਖਾਈਆਂ ਔਰੰਗਜ਼ੇਬ ਦੇ ਬੜੇ ਕਰੀਬ ਹੋ ਗਿਆ ਸੀ ਬਾਬਾ ਰਾਮ ਰਾਏ ਜਦੋਂ ਉਹਨੂੰ ਪਤਾ ਲੱਗਿਆ ਬਾਬਾ ਰਾਮ ਰਾਏ ਨੂੰ ਕਿ ਮੇਰੇ ਪਿਤਾ ਧੰਗੁਰੂ ਹਰ ਰਾਏ ਸਾਹਿਬ ਸੱਚੇ ਪਾਤਸ਼ਾਹ ਨੇ ਮੈਨੂੰ ਛੇਕ ਦਿੱਤਾ ਹੈ ਤੇ ਉਹਨਾਂ ਨੇ ਉਸੇ ਵੇਲੇ ਦਿੱਲੀ ਤੋਂ ਕੀਰਤਪੁਰ ਸਾਹਿਬ ਨੂੰ ਜਿਹੜਾ ਸੀ ਵਹੀਰ ਘੱਟ ਦਿੱਤੇ ਗੀਰਤਪੁਰ ਸਾਹਿਬ ਆਇਆ ਬਾਬਾ ਰਾਮ ਰਾਏ ਉਹਨੇ ਆਪਣੇ ਸੇਵਕ ਨੂੰ ਕਿਹਾ ਕਿ ਜਾਓ ਘਰ ਜਾਓ ਮੇਰੇ ਪਿਤਾ ਤੁਨ ਗੁਰੂ ਹਰ ਰਾਏ ਸਾਹਿਬ ਮਹਾਰਾਜ ਨੂੰ ਪੁੱਛੋ ਕਿ ਤੁਹਾਡਾ ਪੁੱਤਰ ਮਿਲਣ ਆਇਆ ਉਹ ਆਗਿਆ ਮੰਗਦਾ ਤੁਹਾਡੇ ਤੋਂ ਮਿਲਣ ਵਾਸਤੇ ਤੁਨ ਗੁਰੂ ਹਰ ਰਾਏ ਸਾਹਿਬ ਸੱਚੇ ਪਾਤਸ਼ਾਹ ਨੂੰ ਬਾਬਾ ਰਾਮ ਰਾਏ ਦੇ ਸੇਵਾਦਾਰ ਨੇ ਕਿਹਾ ਕਿ ਮਹਾਰਾਜ ਜੀ ਤੁਹਾਡਾ ਪੁੱਤਰ ਆਇਆ ਹੈ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਹੈ ਹੋਈ ਖਤਾ ਦੀ ਖਿਮਾ ਮੰਗਣਾ ਚਾਹੁੰਦਾ ਹੈ ਤਨਗੁਰੂ ਹਰ ਰਾਏ ਸਾਹਿਬ ਮਹਾਰਾਜ ਕਹਿਣ ਲੱਗੇ ਉਸ ਦੇ ਸੇਵਾਦਾਰ ਨੂੰ ਕਹਿੰਦੇ ਐਂਓ ਕਰੋ ਬਾਬਾ ਰਾਮ ਰਾਏ ਨੂੰ ਕਹਦੇ ਜਿੱਧਰ ਮੂੰਹ ਹੈ ਉਧਰ ਨੂੰ ਚਲਾ ਜਾਏ ਪਰ ਸਾਡਾ ਦਰਸ਼ਨ ਨਹੀਂ ਹੋਏਗਾ ਸੇਵਾਦਾਰ ਨੇ ਆ ਕੇ ਆਖਿਆ ਬਾਬਾ ਰਾਮ ਰਾਏ ਨੂੰ ਕਹਿੰਦਾ ਬਾਬਾ ਜੀ ਤੁਹਾਡੇ ਪਿਤਾ ਤਨਗੁਰੂ ਹਰ ਰਾਏ ਸਾਹਿਬ ਮਹਾਰਾਜ ਨੇ ਕਿਹਾ ਸਾਡਾ ਦਰਸ਼ਨ ਨਹੀਂ ਹੋਏਗਾ ਜਿੱਧਰ ਮੂੰਹ ਹੈ ਉਧਰ ਤੁਰ ਜਾਓ ਉਸ ਵੇਲੇ ਉਹਦਾ ਮੂੰਹ ਲਾਹੌਰ ਵੱਲ ਸੀ ਨੇ ਕਿ ਅੱਛਾ ਮੇਰੇ ਪਿਤਾ ਨੇ ਕਿਹਾ ਕਿ ਜਿੱਧਰ ਮੂੰਹ ਹੈ ਉਧਰ ਤੁਰ ਜਾਓ ਹੁਣ ਜਿੱਧਰ ਮੂੰਹ ਹੈ ਮੈਂ ਉਧਰ ਜਾਵਾਂਗਾ ਤੇ ਉਹ ਲਾਹੌਰ ਵੱਲ ਨੂੰ ਤੁਰ ਪਿਆ ਸਿੱਖਾਂ ਨੇ ਕਿਹਾ ਮਹਾਰਾਜ ਬਾਬਾ ਰਾਮ ਰਾਏ ਤੁਹਾਡੇ ਆਦੇਸ਼ ਦੀ ਪਾਲਣਾ ਕਰਦਾ ਲਾਹੌਰ ਵੱਲ ਤੁਰ ਗਿਆ ਮਹਾਰਾਜ ਨੇ ਹੁਕਮ ਭੇਜ ਦਿੱਤਾ ਲਾਹੌਰ ਦੀ ਸਿੱਖ ਸੰਗਤ ਨੂੰ ਕਿ ਬਾਬਾ ਰਾਮ ਰਾਏ ਆ ਰਹੇ ਹੈ ਇਹ ਗੁਰੂ ਤੋਂ ਫਿਟ ਗਿਆ ਇਹਨੂੰ ਕੋਈ ਕੌਡੀ ਪੈਸਾ ਮੱਥਾ ਨਾ ਟੇਕੇ ਬਾਬਾ ਰਾਮ ਰਾਏ ਲਾਹੌਰ ਗਿਆ ਬਹੁਤ ਲੋਕ ਮਿਲਣ ਆਏ ਪਰ ਲਾਹੌਰ ਦੀ ਸੰਗਤ ਜਿਹੜੀ ਆ ਉਹ ਮਿਲਣ ਵਾਸਤੇ ਨਹੀਂ ਗਈ ਲੇਕਿਨ 5 7 10 20 ਉਸ ਸਿੱਖ ਸੰਗਤ ਦੇ ਵਿੱਚ ਐਸੇ ਸਿੱਖ ਸਨ ਜਿਨ੍ਹਾਂ ਨੇ ਕਿਹਾ ਵੀ ਜੇ ਅਸੀਂ ਬਾਬਾ ਰਾਮ ਰਾਏ ਨੂੰ ਨਾ ਮਿਲਣ ਗਏ ਤੇ ਲੋਕਾਂ ਨੇ ਤਾਂ ਟਿਚਰਾਂ ਕਰਨੀਏ ਵੀ ਤੁਹਾਡੇ ਗੁਰੂ ਦਾ ਪੁੱਤਰ ਹੈ ਤੁਸੀਂ ਗਏ ਹੋ ਹੀ ਨਹੀਂ ਵੱਡੇ ਵੱਡੇ ਜਾ ਰਹੇ ਨਾਲੇ ਸਰਕਾਰ ਨਾਲ ਉਹਦੀ ਸਾਹਜ ਹੈ ਕੋਈ ਕੰਮ ਹੀ ਕਰਾਵਾਂਗੇ ਸਰਕਾਰ ਤੋਂ ਆਪਾਂ ਨੂੰ ਮਿਲਣਾ ਚਾਹੀਦਾ ਹੈ ਕਹਿਣ ਲੱਗੇ ਵੀ ਮਿਲਣਾ ਤਾਂ ਚਾਹੀਦਾ ਹੈ ਪਰ ਗੁਰੂ ਦਾ ਹੁਕਮ ਹੈ ਗੁਰੂ ਦੇ ਹੁਕਮ ਨੂੰ ਕਿਵੇਂ ਉਲੰਘ ਸਕਦੇ ਆ ਉਹ ਜਿਹੜੇ 10 15 ਸੀ ਨਾ ਉਹ ਕਹਿਣ ਲੱਗੇ ਆਪਾਂ ਇੱਕ ਕੰਮ ਕਰੀਏ ਕਹਿੰਦੇ ਕੀ ਕੰਮ ਕਰੀਏ ਕਹਿੰਦੇ ਗੁਰੂ ਨੇ ਇਹ ਕਿਹਾ ਵੀ ਕੌਡੀ ਪੈਸਾ ਮੱਥਾ ਨਹੀਂ ਟੇਕਣਾ ਆਪਾਂ ਕੌਡੀ ਪੈਸਾ ਮੱਥਾ ਨਹੀਂ ਟੇਕਦੇ ਆਪਾਂ ਠਿਆਨੀ ਜਵਾਨੀ ਟੇਕ ਦਾਂਗੇ ਰੁਪਈਆ ਟੇਕ ਦਾਂਗੇ ਹੁਣ ਤਰ ਲੱਭ ਲਈ ਹੁਕਮਨਾਮਾ ਜਿਹੜਾ ਗੁਰੂ ਦਾ ਹੋਇਆ ਉਹਦੇ ਚ ਘੁਣਤਰ ਲੱਭ ਲਈ ਤੇ ਘੁਣਤਰ ਲੱਭ ਕੇ ਬਾਬਾ RAM RAJ ਨੂੰ ਮਿਲਣ ਵਾਸਤੇ ਚਲੇ ਗਏ ਉਹਨੂੰ ਥੇਲੀ ਪੈਸਾ ਕੌਡੀ ਪੈਸਾ ਮੱਥਾ ਨਹੀਂ ਟੇਕਿਆ ਜਾ ਕੇ ਕਿਸੇ ਨੇ ਠਿਆਣੀ ਟੇਕਦੀ ਕਿਸੇ ਨੇ ਰੁਪਈਆ ਟੇਕਦਾ ਵੀ ਗੁਰੂ ਦੇ ਹੁਕਮ ਤੋਂ ਵੀ ਨਿਕਲ ਗਏ ਤੇ ਬਾਬਾ RAM RAJ ਨੂੰ ਵੀ ਮਿਲ ਗਏ ਬਾਕੀ ਜਿਹੜੀ ਸੰਗਤ ਸੀ ਉਹਨਾਂ ਨੇ ਫਿਰ ਧੰਨ ਗੁਰੂ ਹਰ Rai ਸਾਹਿਬ ਮਹਾਰਾਜ ਕੋਲ ਇੱਕ ਚਿੱਠੀ ਲੇਖੀ ਕਹਿੰਦੇ ਮਹਾਰਾਜ ਲਾਹੌਰ ਦੇ ਇੰਨਾ ਸਿੱਖਾਂ ਨੇ ਤੁਹਾਡੇ ਹੁਕਮ ਦੀ ਉਲੰਘਣਾ ਕੀਤੀ ਆ ਤੇ ਸ੍ਰੀ ਗੁਰੂ ਹਰ Rai ਸਾਹਿਬ ਮਹਾਰਾਜ ਨੇ ਜੋ ਸ਼ਬਦ ਕਹੇ ਕਵੀ ਸੰਤੋਖ ਸਿੰਘ ਚੂੜਾਮਨ ਨੇ ਆਪਣੇ ਗੁਰ ਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਲਿਖੇ ਨੇ ਮੈਂ ਉਹੀ ਲਫ਼ਜ਼ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ ਉਹ ਕਹਿੰਦੇ ਮੁਖ ਮਹ ਬਿਸ਼ਟ ਗਿਰਾ ਕੋ ਕਹੇ ਇਹ ਜਿਨ੍ਹਾਂ ਨੇ ਹੁਕਮਨਾਮੇ ਦੇ ਵਿੱਚ ਘੁੰਤਰ ਕੱਢੀ ਆ ਨਾ ਕਹਿੰਦੇ ਇਹ ਮੂੰਹ ਮਿੱਠੇ ਬੋਲ ਬੋਲਿਆ ਕਰਨਗੇ ਇਹੋ ਜੇ ਲੋਕ ਮੂੰਹ ਮਿੱਠੇ ਬੋਲ ਬੋਲਿਆ ਕਰਨਗੇ ਪਰ ਨਾਲ ਹੀ ਕਿਹਾ ਕਹਿੰਦੇ ਇਹ ਅੰਦਰ ਤੇ ਖੋਟੇ ਰਹਿਣ ਇਹ ਅੰਦਰੋਂ ਖੋਟੇ ਰਹਿਣਗੇ ਕੀ ਕਿਹਾ ਕਹਿੰਦੇ ਇਹ ਅੰਦਰ ਤੇ ਖੋਟੇ ਰਹਿਣ ਮੁਖ ਮਿਸ਼ਟ ਗਿਰਾ ਕੋ ਕਹੇ ਮੂੰਹ ਮਿੱਠੇ ਤੇ ਬੋਲ ਬਾਣੀ ਬੋਲਿਆ ਕਰਨਗੇ ਅੰਦਰੋਂ ਖੋਟੇ ਹੋਇਆ ਕਰਨਗੇ ਤੇ ਅੱਗੇ ਪਤਾ ਕੀ ਕਿਹਾ ਅਗੇ ਕਵੀ ਸੰਤੋਖ ਸਿੰਘ ਲਿਖਦੇ ਨੇ ਗੁਰੂ ਹਰ ਰਾਏ ਸਾਹਿਬ ਨੇ ਕਿਹਾ ਗੁਰਬਚ ਮੰਨੈ ਸਿੱਖ ਹੈ ਜੋਈ ਜਿਹੜਾ ਗੁਰੂ ਦੇ ਬਚਨ ਨੂੰ ਮੰਨੇਗਾ ਪਤਾ ਕੀ ਕਹਿੰਦੇ ਨੇ ਕਹਿੰਦੇ ਇਨਕੀ ਮਤ ਨ ਕਬਹੂ ਲਈ ਇਹੋ ਜੇ ਸਿੱਖਾਂ ਦੀ ਕਹਿੰਦੇ ਅਕਲ ਨਹੀਂ ਲਏਗਾ ਇਹੋ ਜੇ ਸਿੱਖਾਂ ਦੀ ਕਦੇ ਮਤ ਧਾਰਨ ਨਹੀਂ ਕਰੇਗਾ ਅਰ ਅਫਸੋਸ ਕਿ 2 ਦਸੰਬਰ ਨੂੰ ਹੁਕਮਨਾਮਾ ਆਇਆ ਔਰ ਪੰਜ ਸੱਤ ਘੁਣਤਰੀ ਜਿਹੜੇ ਸੀ ਉਸ ਚ ਘੁਣਤਰਾ ਕੱਢਣ ਵਾਸਤੇ ਬਹਿ ਗਏ ਬੈਠੇ ਕਿੱਥੇ ਟੀਵੀ ਚੈਨਲਾਂ ਦੇ ਉੱਤੇ ਤੇ ਕਹਿਣ ਕੀ ਲੱਗ ਪਏ ਕਹਿੰਦੇ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਪਿੱਛੇ ਤੋਂ ਅਸੀਂ ਖੇਡੇ ਸਾਡੀ ਮਾਨਤਾ ਰੱਦ ਹੋ ਜਾਊਗੀ ਭਾਜਪਾ ਦੀ ਮਾਨਤਾ ਤਾਂ ਰੱਦ ਨਹੀਂ ਹੁੰਦੀ ਜਿਹੜੀ ਆਰਐਸਐਸ ਦੀ ਪਿੱਛੇ ਤੇ ਖੇਡਦੀ ਹੈ ਔਰ ਸਰਕਾਰਾਂ ਬਣਾ ਰਹੀ ਹੈ ਹਿੰਦੂ ਰਾਜ ਜਿਹੜਾ ਹੈ ਸਥਾਪਿਤ ਕਰਨ ਦੇ ਸੁਪਨੇ ਵੇਖ ਰਹੀ ਹੈ ਤੁਹਾਡੀ ਮਾਨਤਾ ਰੱਦ ਹੋ ਜਾਊਗੀ ਤੁਹਾਡੀ ਮਾਨਤਾ ਸ਼ਿਵ ਸੈਨਾ ਸ਼ਿਵ ਸੈਨਾ ਨੇ ਖੇਡਦੀ ਹੈ ਖਰਮ ਦੀ ਪਿਛ ਦੇ ਉਤੇ ਉਹਦੀ ਤਾਂ ਕਦੇ ਮੰਨਤਾ ਨਹੀਂ ਰੱਦ ਹੋਈ ਉਹ ਹਦਰਾਬਾਦ ਦਾ ਉਹ ਵੈਸੀ ਉਹ ਨਹੀਂ ਪਿਛ ਤੇ ਖੇਡਦਾ ਕੌਣ ਨਹੀਂ ਖੇਡਦਾ ਪਿਛ ਤੇ ਕੀ ਟਰੰਪ ਨਹੀਂ ਖੇਡਿਆ ਤੁਹਾਡੀ ਮੰਨਤਾ ਰੱਦ ਹੋ ਜੂ ਨਾਲੇ ਜੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਏ ਹੋਏ ਹੁਕਮਨਾਮੇ ਦੇ ਵਿਰੋਧ ਚ ਜਾ ਕੇ ਜੇ ਮੰਨਤਾ ਰੱਦ ਹੁੰਦੀ ਹੈ ਤੇ ਫਿਰ 100 ਵਾਰੀ ਹੋ ਜੇ ਇਹੋ ਜੀ ਮੰਨਤਾ ਤੁਸੀਂ ਲੈਣਾ ਵੀ ਕੀ ਹੈ ਇਹੋ ਜੀ ਮਾਨਤਾ ਸੀ ਚਟਣੀ ਹੈ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਾਨੂੰ ਭਗੌੜੇ ਬਣਾ ਦੇ ਕਰਨੀ ਕੀ ਹੈ ਇਹੋ ਜੀ ਮਾਨਸਿਕਤਾ ਸ਼ਰੋਮਣੀ ਅਕਾਲੀ ਦਲ ਰਾਤ ਦਿੱਲੀ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਕਨਵੈਨਸ਼ਨ ਬੁਲਾਈ ਗਈ ਸੀ ਸਰਦਾਰ ਹਰਮੀਤ ਸਿੰਘ ਕਹਲਕਾ ਵੱਲੋਂ ਬੜਾ ਭਰਮਾ ਇਕੱਠ ਸੀ ਮੈਂ ਉਸ ਇਕੱਠ ਦੇ ਵਿੱਚ ਵੀ ਆਖਿਆ ਸੀ ਕਿ ਹਕੂਮਤਾਂ ਹਮੇਸ਼ਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀ ਦਿੰਦੀਆਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸ੍ਰੀ ਅਕਾਲ ਤਖਤਾ ਸਾਹਿਬ ਨੂੰ ਕਦੇ ਵੀ ਸੁਪਨੇ 'ਚ ਚੁਣੌਤੀ ਦੇਣ ਵਾਸਤੇ ਸੋਚਣਗੇ ਵੀ ਨਹੀਂ ਇਹ ਚੰਦ ਕੁ ਲੋਕ ਨੇ ਚੰਦ ਕੁ ਲੋਕ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਚੱਲਦੇ ਹੋਏ ਜਹਾਜ਼ ਨੂੰ ਜਿਹੜਾ ਛੇਕ ਕਰਕੇ ਡੋਬਾ ਦਿੱਤਾ ਹੋਇਆ ਮੈਂ ਇੱਕ ਹੋਰ ਗੱਲ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਨਾ ਨਮਨਜੋਗ ਸਿੰਘ ਸਾਹਿਬ ਗਿਆਨੀ ਰਕबीर ਸਿੰਘ ਜੀ ਨੂੰ ਕਿਹਾ ਬਹੁਤ ਜ਼ਰੂਰੀ ਹੈ ਪੰਥ ਦੀ ਜਮਾਤ ਨੂੰ ਬਚਾਉਣਾ ਔਰ ਇੱਕ ਸ਼ਖਸ ਨੂੰ 10 ਸਾਲ ਵਾਸਤੇ ਪਾਰਟੀ ਚੋਂ ਬਾਹਰ ਕੱਢਿਆ ਸਿਰਫ ਇਸ ਕਰਕੇ ਨਹੀਂ ਕਿ ਉਹਨੇ ਜਥੇਦਾਰਾਂ ਦਾ ਅਪਮਾਨ ਕੀਤਾ ਜਥੇਦਾਰਾਂ ਬਾਰੇ ਅਪੱਧਰ ਟਿੱਪਣੀਆਂ ਕੀਤੀਆਂ ਬਲਕਿ ਇਸ ਕਰਕੇ ਵੀ ਕਿਉਂਕਿ ਉਹਦੀਆਂ ਬੱਕੜ ਵਾਈਆਂ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਵੱਡਾ ਨੁਕਸਾਨ ਹੋਇਆ ਇੱਥੋਂ ਤੱਕ ਕਿ ਇੱਕ ਸੁਲਝੇ ਤੇ ਸਿਆਣੇ ਲੀਡਰ ਨੂੰ ਜਿਹੜਾ ਸੀ ਪਾਰਟੀ ਦੇ ਵਿੱਚੋਂ ਕੱਢਣ ਵਾਸਤੇ ਜਿਹੜਾ ਸੀ ਪਾਰਟੀ ਨੂੰ ਮਜਬੂਰ ਹੋਣਾ ਪਿਆ ਉਹਦੀ ਜਿੱਦ ਦੇ ਕਾਰਨ ਮਕਿਆ ਸਿੰਘ ਸਾਹਿਬ ਇਹ ਭਾਰੇ ਪੱਥਰ ਦੀ ਤਰ੍ਹਾਂ ਜਹਾਜ਼ ਜਹਾਂਜ਼ ਇਹ ਭਾਰੇ ਪੱਥਰ ਦੀ ਤਰ੍ਹਾਂ ਔਰ ਇਹਨੂੰ ਜਹਾਜ਼ ਚੋਂ ਬਾਹਰ ਕੱਢੋ ਸ਼ਾਇਦ ਜਹਾਜ਼ ਪਾਣੀ ਤੋਂ ਥੋੜਾ ਉੱਪਰ ਆ ਜੇ ਔਰ ਜਿਉਂ ਹੀ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਸ ਪੱਥਰ ਨੂੰ ਬਾਹਰ ਕੱਢਣ ਦਾ ਆਦੇਸ਼ ਜਾਰੀ ਕੀਤਾ ਪੱਥਰ ਨੇ ਚੀਕਾਂ ਮਾਰੀਆਂ ਕਪਤਾਨ ਨੂੰ ਮੈਨੂੰ ਬਾਹਰ ਸੁੱਟਿਆ ਜਾ ਰਿਹਾ ਤੇ ਕਪਤਾਨ ਨੇ ਹੁਕਮ ਚਾੜਤਾ ਬਿਨਾਂ ਹੀ ਨਹੀਂ ਇਹ ਪੱਥਰ ਬਾਹਰ ਨਹੀਂ ਕੱਟਣਾਗਾ ਇਹ ਪੱਥਰ ਬਾਹਰ ਨਹੀਂ ਕੱਟਣਾ ਪਰ ਕੱਢਣਾ ਪੈਣਾ ਸੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਇੱਥੇ ਫੇਰ ਘੁੰਤਰ ਕੱਢ ਲਈ ਕਹਿੰਦੇ ਚਲੋ ਐਂ ਕਰੋ ਬਾਹਰ ਨਾ ਕਢੋ ਰੱਸਾ ਬਣ ਕੇ ਨਾਲ ਹੀ ਲਮਕਾ ਲਓ ਉਹ ਰੱਸਾ ਬਣ ਕੇ ਨਾਲ ਲਮਕਾਇਆ ਹੋਇਆ ਉਹ ਦੁੱਗਣਾ ਨੁਕਸਾਨ ਕਰੀ ਜਾਂਦਾ ਕਿਉਂਕਿ ਜਹਾਜ਼ ਜਦੋਂ ਲਹਿਰਾਂ ਦੇ ਨਾਲ ਉੱਪਰ ਥੱਲੇ ਹੁੰਦਾ ਨਾ ਉਹ ਨਾਲ ਬੰਨਿਆ ਪੱਥਰ ਜਿਹੜਾ ਪਿੱਛੇ ਹਟਦਾ ਫੇਰ ਠਾ ਦੇਣੇ ਜਹਾਜ਼ ਦੇ ਵਿੱਚ ਮਗਰੋਂ ਵੱਜਦਾ ਤੇ ਡੈਂਟ ਪਾਈ ਤੁਰਿਆ ਜਾਂਦਾ ਚਿਪ ਪਾਈ ਤੁਰਿਆ ਜਾਂਦਾ ਉਹ ਰੱਸਾ ਲਾ ਦਿਓ ਉਹਨੂੰ ਜਾਣ ਦਿਓ ਥੱਲੇ ਜਦੋਂ ਜਹਾਜ਼ ਸਹੀ ਹੋ ਗਿਆ ਫਿਰ ਚੱਕ ਕੇ ਰੱਖ ਲਾਂਗੇ ਪਰ ਇੱਕ ਵਾਰੀ ਲਾਓ ਉਹਨੂੰ ਉਹ ਨੁਕਸਾਨ ਕਰ ਰਿਹਾ ਜਹਾਜ਼ ਦਾ ਉਹ ਡੋਬ ਰਿਹਾ ਜਹਾਜ਼ ਨੂੰ ਔਰ ਉਹ ਇੱਕ ਪੱਥਰ ਨਹੀਂ ਹੈ ਕਈ ਪੱਥਰ ਨੇ ਜਿਹੜੇ ਬਾਹਰ ਕੱਢਣ ਦੀ ਬਹੁਤ ਵੱਡੀ ਜ਼ਰੂਰਤ ਹੈ ਪਰ ਕੱਢ ਕੜੇ ਦਿੱਤੇ ਜਿਹੜੇ ਮੁਰੰਮਤ ਕਰਨਾ ਚਾਹੁੰਦੇ ਸੀ ਜਿਹੜੇ ਮੁਰੰਮਤ ਕਰਨਾ ਚਾਹੁੰਦੇ ਸੀ ਜਿਨ੍ਹਾਂ ਨੇ 6 ਕੀਤੇ ਮਰਾਦ ਵੀ ਬੋਲਿਆ 22 ਸਾਲ ਜਿਨ੍ਹਾਂ ਨੇ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਪਾਣੀ ਪੀ ਪੀ ਕੇ ਪੰਡਿਆ ਜਦੋਂ ਪ੍ਰੈਸ ਕਾਨਫਰੰਸ ਕਰਦੇ ਸੀ ਨਾ ਪਾਣੀ ਦਾ ਗਲਾਸ ਰੱਖ ਲੈਂਦੇ ਸੀ ਕੋਲੇ ਇੱਕ ਕੁੱਟ ਭਰਦੇ ਸੀ ਲੀਡਰਾਂ ਨੂੰ ਗਾਲ ਫਿਰ ਇੱਕ ਕੁੱਟ ਭਰਦੇ ਸੀ ਲੀਡਰਾਂ ਨੂੰ ਗਾਲ ਇੱਕ ਕੁੱਟ ਭਰਦੇ ਸੀ ਫਿਰ ਲੀਡਰਾਂ ਨੂੰ ਗਾਲ ਤੇ ਅੱਜ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੈਠੇ ਖੈਰ ਖਵਾ ਬਣੇ ਆ ਕਹਿੰਦੇ ਅਸੀਂ ਤਾਂ ਇਹਦਾ ਨੁਕਸਾਨ ਹੀ ਨਹੀਂ ਹੋਣ ਦਿੰਦਾ ਕਦੇ ਮੇਰੇ ਤੇ ਇਲਜ਼ਾਮ ਲਾਉਂਦੇ ਨੇ ਇਹ ਕਰ ਰਿਹਾ ਕਦੇ ਕਿਸੇ ਤੇ ਇਲਜ਼ਾਮ ਲਾਉਂਦੇ ਨੇ ਜੀ ਇਹ ਪਾਰਟੀ ਦਾ ਨੁਕਸਾਨ ਕਰ ਰਿਹਾ ਤੇ ਨੁਕਸਾਨ 22 ਸਾਲ ਆਪ ਕੀਤਾ ਸੋ ਸਾਧ ਸੰਗਤ ਜੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਕਾਇਮ ਕਰਨਾ ਅੱਜ ਦੇ ਵਕਤ ਦੀ ਬਹੁਤ ਵੱਡੀ ਜ਼ਰੂਰਤ ਹੈ ਔਰ ਜਿਹੜੀ ਇਹ ਲੀਡਰਸ਼ਿਪ ਜਿਹੜੀ ਗੁੰਮਰਾਹ ਹੋ ਗਈ ਹੈ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੁਣੌਤੀਆਂ ਦੇ ਰਹੀ ਹੈ ਮੈਂ ਇਹਨਾਂ ਨੂੰ ਵੀ ਇਹੋ ਅਪੀਲ ਕਰਾਂਗਾ ਕਿ ਭਾਈ ਸਮਝ ਜੋ ਅਸੀਂ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਦੁਸ਼ਮਣ ਨਹੀਂ ਆ ਅਸੀਂ ਤਾਂ ਇਹ ਸੋਚਿਆ ਸੀ ਕਿ ਜਿਵੇਂ ਆਰਐਸਐਸ ਤਾਕਤ ਦਿੰਦੀ ਹੈ ਭਾਜਪਾ ਸਰਕਾਰਾਂ ਬਣਾਉਂਦੀ ਹੈ ਕਿਉਂ ਨਾ ਪੰਥ ਤਾਕਤ ਦੇਵੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੇ ਪਰ ਇਹ ਸਮਝ ਹੀ ਨਹੀਂ ਸਕੇ ਸਾਡੀ ਭਾਵਨਾ ਨੂੰ ਸਾਡੀ ਭਾਵਨਾ ਨੂੰ ਸਮਝੀ ਨਹੀਂ ਸਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਮੈਂ ਤਨ ਮਨ ਕਰਕੇ ਕਹਿੰਦਾ ਸਾਡੀ ਸੋਚ 2 ਦਸੰਬਰ ਦਾ ਹੁਕਮਨਾਮਾ ਜਾਰੀ ਕਰਨ ਵਾਲੇ ਇਹ ਸੀ ਕਿ ਪੰਥ ਦੀ ਜਮਾਤ ਮਜ਼ਬੂਤ ਹੋਣੀ ਚਾਹੀਦੀ ਹੈ ਕਮਜ਼ੋਰ ਨਹੀਂ ਹੋਣੀ ਚਾਹੀਦੀ ਇਹ ਸੋਚ ਸੀ ਹੋਰ ਕੋਈ ਸੋਚ ਨਹੀਂ ਸੀ ਸਾਡੀ ਕਿਸੇ ਪਰਿਵਾਰ ਨਾਲ ਕਿਸੇ ਵਿਅਕਤੀ ਨਾਲ ਕੋਈ ਦੁਸ਼ਮਣੀ ਨਹੀਂ ਸੀ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨਾ ਸਾਡਾ ਫਰਜ਼ ਸੀ ਅਸੀਂ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕੀਤੀ ਹੈ ਇੱਕ ਗੱਲ ਮੈਂ ਹੋਰ ਕਹਿ ਦਿਆਂ ਬੀਬੀ ਜੀ ਨੇ ਕਿਹਾ ਕਿ ਹੁਕਮਨਾਮੇ ਦੇ ਵਿੱਚ ਤਬਦੀਲੀ ਨਹੀਂ ਹੋ ਸਕਦੀ ਦੇਖੋ ਇੱਕ ਹੁਕਮਨਾਮਾ ਹੁੰਦਾ ਹੈ ਜਿਹੜਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਜਿਹੜਾ ਹੁਕਮਨਾਮਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ ਉਹਨੂੰ ਤਬਦੀਲ ਕਰਕੇ ਐਸਾ ਹੁਕਮਨਾਮਾ ਕਦਾਚਿਤ ਜਾਰੀ ਨਹੀਂ ਕੀਤਾ ਜਾ ਸਕਦਾ ਜਿਹੜੀਆਂ ਪੰਥ ਦੀਆਂ ਭਾਵਨਾਵਾਂ ਦੇ ਉਲਟ ਹੋਵੇ ਪਰ ਜਿਹੜਾ ਹੁਕਮ ਪੰਥ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਨਹੀਂ ਕਰਦਾ ਉਹਨੂੰ ਤਬਦੀਲ ਕਰਕੇ ਐਸਾ ਹੁਕਮਨਾਮਾ ਕੀਤਾ ਜਾ ਸਕਦਾ ਜਿਹੜੇ ਪੰਥ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਕਰਦਾ ਹੋਵੇ ਉਹਦੀ ਉਦਾਹਰਣ ਦਿੰਦਾ ਮੈਂ ਅਚੰਦੂ ਮਾਜਰਾ ਸਾਹਿਬ ਨੇ ਕਿਹਾ ਕਿ ਇੱਕ ਹੁਕਮਨਾਮਾ ਹੋਇਆ ਜਿਹਦੇ ਵਿੱਚ ਸੌਦੇ ਸਾਧ ਨੂੰ ਕਲੀਨ ਚਿੱਟ ਦੇ ਦਿੱਤੀ ਗਈ ਉਹ ਹੁਕਮਨਾਮਾ ਤਬਦੀਲ ਹੋਇਆ ਹਫਤੇ ਬਾਅਦ ਔਰ ਉਹਨੇ ਸਿੰਘ ਸਾਹਿਬਾਨ ਨੇ ਕੀਤਾ ਕਿਉਂ ਤਬਦੀਲ ਕੀਤਾ ਉਹ ਹੁਕਮਨਾਮਾ ਉਹ ਹੁਕਮਨਾਮਾ ਇਸ ਕਰਕੇ ਤਬਦੀਲ ਕੀਤਾ ਕਿਉਂਕਿ ਪਹਿਲਾ ਹੁਕਮਨਾਮਾ ਜਿਹੜਾ ਹੈ ਉਹ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦਾ ਸੀ ਉਹ ਹੁਕਮਨਾਮਾ ਪੰਥਕ ਭਾਵਨਾਵਾਂ ਦੀ ਤਰਜਮਾਨੀ ਨਹੀਂ ਕਰਦਾ ਸੀ ਇਸ ਕਰਕੇ ਉਹ ਤਬਦੀਲ ਕਰ ਲਿਆ ਤੇ ਜੇ ਅੱਜ ਇਹ ਸੋਚਦੇ ਨੇ ਨਾ ਕਿ ਤਿੰਨੇ ਦੇ ਤਿੰਨੇ ਜਥੇਦਾਰ ਜਿਵੇਂ ਅਸੀਂ ਬਦਲ ਕੇ ਤੇ ਨਵੇਂ ਜਥੇਦਾਰ ਲਾ ਕੇ ਤੇ ਹੁਕਮਨਾਮਾ ਤਬਦੀਲ ਕਰਾ ਲਾਂਗੇ ਇਹ ਤਬਦੀਲ ਨਹੀਂ ਹੋਣਾ ਕਿਉਂ ਕਿਉਂਕਿ ਇਹ ਹੁਕਮਨਾਮਾ ਪੰਥ ਦੀਆਂ ਭਾਵਨਾਵਾਂ ਦੀ ਤਰਜ਼ਮਾਨੀ ਕਰਦਾ ਤੇ ਇਹਨੂੰ ਤਬਦੀਲ ਕਰਕੇ ਪੰਥ ਦੀਆਂ ਭਾਵਨਾਵਾਂ ਦੇ ਉਲਟ ਹੁਕਮਨਾਮਾ ਯਾਰੀ ਹੋ ਹੀ ਨਹੀਂ ਸਕਦਾ ਹੈ ਇਹ ਨਹੀਂ ਹੋ ਸਕਦਾ ਹੈ ਕਦਾ ਚਿਤ ਨਹੀਂ ਹੋ ਸਕਦਾ ਹੈ ਐਸਾ ਤਾਂ ਹੋ ਸਕਦਾ ਹੈ ਕਿ ਭਾਈ ਪਹਿਲਾ ਹੁਕਮਨਾਮਾ ਜਿਹੜਾ ਪੰਥ ਦੀਆਂ ਭਾਵਨਾਵਾਂ ਦੇ ਉਲਟ ਸੀ ਹੁਣ ਅਸੀਂ ਉਹਨੂੰ ਤਬਦੀਲ ਕਰਕੇ ਪੰਥ ਦੀਆਂ ਭਾਵਨਾਵਾਂ ਮੁਤਾਬਕ ਚੱਲਣਾ ਇਹ ਤਾਂ ਤਬਦੀਲੀ ਹੋ ਸਕਦੀ ਹੈ ਇਹ ਸਾਡੀ ਮਰਿਆਦਾ ਹੈ ਔਰ ਚੇਤੇ ਰੱਖਣੀ ਚਾਹੀਦੀ ਹੈ ਇਹ ਮਰਿਆਦਾ ਇਹਨਾਂ ਨੂੰ ਇਹ ਨਹੀਂ ਹੋਣਾ ਹੁਣ ਇਹ 2 ਦਸੰਬਰ ਵਾਲਾ ਨਹੀਂ ਚੇਂਜ ਹੋਣਾ ਇਹਨੂੰ ਤਾਂ ਇਨ ਬਿਨ ਇਨ ਬਿਨ ਹਰਫ ਹਰਫ ਮੰਨਣਾ ਹੀ ਪੈਣਾ ਜੇ ਤਾਂ ਮੰਨ ਲਓਗੇ ਤੇ ਤਰ ਜਾਓਗੇ ਤੇ ਨਹੀਂ ਡੁੱਬਣਾ ਤੈ ਹੈ ਇਹ ਗੱਲ ਪੱਕੀ ਹੈ ਜੇ ਤਾਂ ਇਨ ਬਿਨ ਮੰਨ ਲਓਗੇ ਤੇ ਤਰ ਜਾਓਗੇ ਤੇ ਨਹੀਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਬਚਾ ਨਹੀਂ ਸਕੇਗੀ ਇਹ ਕੋਈ ਹੱਲ ਹੈ ਕਿ ਇਹ ਹੁਕਮਨਾਮਾ ਇਨ ਬਿਨ ਮੰਨ ਲਓ ਇਨdepend ਮੰਨ ਲੋ ਇਤਿਹਾਸ ਦੇ ਵਿੱਚ ਐਸੀਆਂ अनेका ਉਦਾਹਰਣਾਂ ਨੇ ਜਦੋਂ ਗੁਰੂ ਸਾਹਿਬ ਦੇ ਮੁਖ ਦੇ ਵਿੱਚੋਂ ਕੋਈ ਸ਼ਬਦ ਨਿਕਲਿਆ ਤੇ ਸਿੱਖਾਂ ਨੇ ਉਹਦੇ ਇੱਕ ਇੱਕ ਲਗਮਾਤਰ ਅੱਖਰ ਦੀ ਜਿਹੜੀ ਆ ਉਹ ਪਾਲਣਾ ਕੀਤੀ ਹੈ ਤੇ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਦੇਸ਼ ਕੀ ਹੈ ਆਤਮਾ ਗ੍ਰੰਥ ਚ ਸਰੀਰ ਪੰਥ ਚ ਤੇ ਪੰਥ ਦੀ ਪ੍ਰਤਨਿਧਤਾ ਕੌਣ ਕਰਦਾ ਹੈ ਪੰਥ ਦੀ ਪ੍ਰਤਨਿਧਤਾ ਕਰਦੇ ਨੇ ਪੰਜ ਪਿਆਰੇ ਪੰਜ ਤਖਤ ਇਸ ਕਰਕੇ ਇਸ ਹੁਕਮਨਾਮੇ ਨੂੰ ਇੱਕ ਲਿਖੇ ਹੋਏ ਮਾਮੂਲੀ ਜਿਹੜਾ ਹੈ ਉਹ ਹਰਫ ਨਾ ਸਮਝੋ ਹਰਫ ਨਾ ਸਮਝੋ ਇਹਨੂੰ ਮੰਨਣ ਦੇ ਵਿੱਚ ਜਿਹੜੀ ਹੈ ਮੌਜੂਦਾ ਲੀਡਰਸ਼ਿਪ ਦੀ ਜਿਹੜੀ ਹੈ ਉਹ ਭਲਾਈ ਹੈ ਇਹਨੂੰ ਇਨਕਾਰੀ ਨਾ ਹੋਵੋ ਜਿਹੜਾ ਜਿਹੜਾ ਇਨਕਾਰੀ ਹੋਊਗਾ ਉਹ ਗੁਰੂ ਪੰਥ ਵੱਲੋਂ ਫਟਕਾਰਿਆ ਜਾਏਗਾ ਦੁਰਕਾਰਿਆ ਜਾਏਗਾ ਇਹ ਪੱਕਾ ਹੈ ਇਸ ਕਰਕੇ ਸਾਧ ਸੰਗਤ ਜੀ ਮੈਂ ਇੱਥੋਂ ਦੇ ਨੌਜਵਾਨ ਜਿਹੜੇ ਬੈਠੇ ਨੇ ਮੈਂ ਉਹਨਾਂ ਨੂੰ ਜ਼ਰੂਰ ਅਪੀਲ ਕਰੂੰਗਾ ਕਿ ਅੱਜ ਵਕਤ ਆ ਗਿਆ ਕਿ ਅਸੀਂ ਹਿੱਸਾ ਬਣੀਏ ਇੱਕ ਹੁੰਦਾ ਹੈ ਵਿਕਾਸ ਡਿਵੈਲਪਮੈਂਟ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਫਰਜ਼ ਕਰੋ ਕਿ ਅਸੀਂ ਇਸ ਦੀਵਾਨ ਹਾਲ ਦੇ ਵਿੱਚ ਇੱਕ ਆਲੀਸ਼ਾਨ ਜਿਹੜਾ ਹੈ ਚਾਰ ਮੰਜ਼ਲਾ ਦੀਵਾਨ ਹਾਲ ਬਣਾਉਣਾ ਹੈ ਥੱਲੇ ਪਾਰਕਿੰਗ ਹੋਵੇ ਉੱਪਰ ਦੀਵਾਨ ਹਾਲ ਹੋਵੇ ਉਦੋਂ ਉੱਪਰ ਕਮਰੇ ਹੋਣ ਤਾਂ ਇਸ ਦੀਵਾਨ ਹਾਲ ਨੂੰ ਢਾਉਣਾ ਪਊਗਾ ਜੇ ਅਸੀਂ ਆ ਸੜਕ ਹੈ ਇਸ ਸੜਕ ਦੀ ਜਗ੍ਹਾ ਦੇ ਉੱਤੇ ਅਸੀਂ ਜੇ ਰੇਲਵੇ ਲਾਈਨ ਬਿਸ਼ਾਉਣੀ ਹੈ ਤੇ ਇਸ ਸੜਕ ਨੂੰ ਇੱਥੋਂ ਹਟਣਾ ਪਏਗਾ ਫੇਰ ਹੀ ਰੇਲਵੇ ਲਾਈਨ ਜਿਹੜੀ ਆ ਉਹ ਬਿਸ਼ੂਗੀ ਤੇਜ਼ ਦੌੜਨ ਵਾਲੀ ਟ੍ਰੇਨ ਉਸ ਰੇਲ ਲਾਈਨ ਤੇ ਦੌੜੂਗੀ ਜੇ ਅਸੀਂ ਆਖੀਏ ਸੜਕ ਵੀ ਰਵੇ ਤੇ ਰੇਲਵੇ ਲਾਈਨ ਵੀ ਇੱਥੇ ਤੇ ਬਣ ਜੇ ਇਹ ਦੋ ਗੱਲਾਂ ਨਹੀਂ ਹੋਣੀਆਂ ਇਸ ਕਰਕੇ ਨੌਜਵਾਨ ਜਿਹੜਾ ਹੈ ਉਹ ਅੱਗੇ ਆਉਣ ਤੇ ਨੌਜਵਾਨਾਂ ਦੇ ਹੱਥ ਦੇ ਵਿੱਚ ਤਬਦੀਲੀ ਹੈ ਨੌਜਵਾਨ ਤਬਦੀਲ ਕਰਦੇ ਇਸ ਸਿਆਸਤ ਨੂੰ ਤੇ ਫਿਰ ਜਿਹੜਾ ਹੈ ਉਹ ਪੰਥ ਦਾ ਭਲਾ ਹੋਏਗਾ ਕਿਉਂਕਿ ਨੌਜਵਾਨਾਂ ਕੋਲੇ ਵਿਜ਼ਨ ਬਹੁਤ ਹੈ ਵਿਜ਼ਨਰੀ ਨੇ ਸਾਡੇ ਨੌਜਵਾਨ ਮੈਂ ਸਰਦਾਰ ਹਰਿੰਦਰਪਾਲ ਸਿੰਘ ਜਿਨ੍ਹਾਂ ਨੇ ਐਫਰਟਸ ਕੀਤਾ ਹੈ ਅੱਜ ਦਾ ਇਕੱਠ ਤੁਹਾਡੇ ਸਹਿਯੋਗ ਦੇ ਨਾਲ ਬੁਲਾਇਆ ਮੈਂ ਇਹਨਾਂ ਨੂੰ ਵੀ ਇਹੋ ਕਹੂੰਗਾ ਕਿ ਭਾਈ ਉਹ ਨੌਜਵਾਨ ਇਕੱਠੇ ਕਰੋ ਨੌਜਵਾਨਾਂ ਨੂੰ ਪੰਥਕ ਸ਼ਕਤੀ ਪੰਥਕ ਸੰਸਥਾਵਾਂ ਪੰਥਕ ਪੋਲਿਟਿਕਸ ਔਰ ਪੰਥਕ ਜੋ ਸਾਡੀ ਸੋਚ ਸਮਝ ਹੈ ਔਰ ਸਿੱਖ ਇਤਿਹਾਸ ਇਹਨੂੰ ਜਾਣੂ ਕਰਾਉਣ ਦੇ ਵਿੱਚ ਵੱਡਾ ਯੋਗਦਾਨ ਪਾਉ ਜੇ ਨੌਜਵਾਨ ਜਿਹੜਾ ਹੈ ਉਹ ਪੰਥਕ ਸਿਆਸਤ ਦੇ ਵਿੱਚ ਉਤਰਿਆ ਆ ਤੇ ਫਿਰ ਦਿੱਲੀ ਦੀ ਸਰਕਾਰ ਤਾਂ ਕੀ ਦਿੱਲੀ ਦੇ ਬਾਪ ਵੀ ਜਿਹੜੇ ਹੈ ਪੰਥਕ ਸਿਆਸਤ ਨੂੰ ਮਨਫੀ ਨਹੀਂ ਕਰ ਸਕਣਗੇ ਬੋਲੇ ਈਸਾਨ ਹਾਂ ਸੋ ਨਿਹਾਲ ਅੱਜ ਕਹਿ ਰਹੇ ਹਨ ਨਾ ਉਹ ਜੀ ਇਹ ਏਜੰਸੀਆਂ ਮਨਫੀ ਕਰ ਰਹੀਆਂ ਸਿੱਖ ਸਿਆਸਤ ਨੂੰ ਜੀ ਇਹ ਬੀਜੇਪੀ ਮਨਫੀ ਕਰ ਰਹੀ ਹੈ ਮੈਂ ਕਹਿੰਦਾ ਜੇ ਨੌਜਵਾਨ ਪੰਥਕ ਸਿਆਸਤ ਦਾ ਹਿੱਸਾ ਬਣ ਗਏ ਤਾਂ ਕੋਈ ਮਨਫੀ ਨਹੀਂ ਕਰ ਕਰ ਸਕੇਗਾ ਕੋਈ ਜ਼ੀਰੋ ਨਹੀਂ ਕਰ ਸਕੇਗਾ ਔਰ ਅਸੀਂ ਇਸ ਪੰਜਾਬ ਦੀ ਧਰਤੀ ਤੇ ਜਿਹਦੇ ਬਾਰੇ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ ਅਸੀਂ ਇਸ ਨੂੰ ਫਿਰ ਹਰਿਆ ਭਰਿਆ ਬਣਾ ਸਕਾਂਗੇ ਅਸੀਂ ਇਹਨੂੰ ਪਰਫੁੱਲਤ ਕਰ ਸਕਾਂਗੇ ਮੇਰੇ ਇਨੇਕ ਸ਼ਬਦ ਜਿੜੇ